ਹਾਂਜੀ ਸੇਖੋਂ ਸਾਹਿਬ, ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਹਾਜੀ ਰਤਨ ਬਠਿੰਡਾ ਗੁਰਦੁਆਰਾ ਸਾਹਿਬ 'ਚ ਮੀਟਿੰਗ ਕੀਤੀ ਜਾ ਰਹੀ ਹੈ। ਤੁਸੀਂ ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੋਗੇ?
ਅੱਜ ਬਠਿੰਡਾ ਸ਼ਹਿਰੀ ਤੇ ਬਠਿੰਡਾ ਦਿਹਾਤੀ ਦੀ ਡੈਲੀਗੇਟ ਜਿਹੜਾ ਇਜਲਾਸ ਹੈ ਦੋਵਾਂ ਹਲਕਿਆਂ ਦਾ ਹੋ ਰਿਹਾ। ਉਹਦੇ ਵਿੱਚ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਦੇ ਡੈਲੀਗੇਟ ਜਿਹੜੇ ਆ ਉਹ ਚੁਣੇ ਜਾਣੇ।
ਕਿਸ ਤਰ੍ਹਾਂ ਦਾ ਰਹੇਗਾ 2027 ਨੂੰ ਲੈ ਕੇ ਜਾਂ ਪਬਲਿਕ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲੇਗਾ?
ਦੇਖੋ, 50-55 ਸਾਲ ਹੋ ਗਏ ਮੈਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਦਿਆਂ। ਇਹ ਪਹਿਲੀ ਦਫਾ ਹੈ ਕਿ ਭਰਤੀ ਲੋਕਾਂ ਦੇ, ਸਾਡੇ ਵਰਕਰਾਂ ਨੇ ਘਰ ਘਰ ਜਾ ਕੇ ਬੜੇ ਉਤਸ਼ਾਹ ਦੇ ਨਾਲ, ਮੇਰਾ ਕਹਿਣ ਦਾ ਭਾਵ ਜੈਨੂਇਨ ਭਰਤੀ ਹੋਈ ਹੈ। ਅੱਗੇ ਕੋਈ ਇੱਕਾ ਦੁੱਕਾ ਗਲਤ ਚੀਜ਼ਾਂ ਹੋ ਜਾਂਦੀਆਂ ਸੀ, ਪਰ ਇਸ ਵਾਰੀ ਸਾਰੇ ਘਰ ਘਰ ਜਾ ਕੇ ਦਸਤਖਤ ਕਰਵਾ ਕੇ, ਉਹਦਾ ਟੈਲੀਫੋਨ ਨੰਬਰ ਲੈ ਕੇ ਪਿੰਡ ਵਾਈਜ਼ ਸਾਰਾ ਜਿਹੜੀ ਆ ਭਰਤੀ ਹੋਈ ਹੈ।
ਕਿੰਨੀ ਕੁ ਭਰਤੀ ਹੋ ਚੁੱਕੀ ਹੈ ਸੇਖੋਂ ਸਾਹਿਬ?
ਦੇਖੋ, ਸ਼ਹਿਰ ਦੇ ਵਿੱਚੋਂ ਮੇਰਾ ਖਿਆਲ ਹੈ 3,80,000 ਦੀ ਹੋਈ ਹੈ, ਯਾਨੀ 38,000 ਦੀ, 38,000 ਬੰਦੇ ਜਿਹੜੇ ਮੈਂਬਰ ਬਣੇ ਆ। ਔਰ ਦਿਹਾਤੀ 'ਚ 266, 26,000 ਦੀ।
ਸੇਖੋਂ ਸਾਹਿਬ, ਜੇ ਗੱਲ ਕਰੀਏ ਲੁਧਿਆਣਾ ਜਿਮਨੀ ਚੋਣ 'ਚ ਅਜੇ ਤੱਕ ਉਮੀਦਵਾਰ ਨਹੀਂ ਉਤਾਰਿਆ ਅਕਾਲੀ ਦਲ ਨੇ।
8 ਦੀ ਸਾਡੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ ਜੀ, ਉਦੋਂ ਫੈਸਲਾ ਹੋ ਜਾਣਾ, ਉਦੋਂ ਤੱਕ।
ਅੱਜ ਦੀ ਜਿਹੜੀ ਇਜਲਾਸ ਕੀਤਾ ਜਾ ਰਿਹਾ ਹੈ, ਇਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਫੈਸਲਾ ਲਿੱਤਾ ਜਾਊਗਾ?
ਦੇਖੋ, ਇਸ ਤੋਂ ਪਹਿਲਾਂ ਮੈਂ ਰਾਮਪੁਰਾ ਭੁੱਚੋ ਪਰਸੋਂ ਸੀ, ਕੱਲ ਤਲਵੰਡੀ ਸਾਬੋ ਤੇ ਮੌੜ ਸੀ। ਬਹੁਤ ਵਧੀਆ ਤੇ ਭਰਵਾਂ ਹੁੰਗਾਰਾ ਮਿਲਿਆ ਹੈ। ਪਹਿਲੀ ਦਫਾ ਹੈ ਕਿ ਸਾਰੇ ਡੈਲੀਗੇਟ ਵੱਧ ਚੜ੍ਹ ਕੇ ਆਪਦੀ ਹਾਜ਼ਰੀ ਲਵਾ ਰਹੇ ਆ ਔਰ ਇਸ ਇਲੈਕਸ਼ਨ 'ਚ ਭਾਗ ਲੈ ਰਹੇ ਆ।
27 ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਇਹ 104 ਸਾਲ ਪੁਰਾਣੀ ਪਾਰਟੀ ਹੈ। ਇਸ ਤੋਂ ਪਹਿਲਾਂ ਵੀ ਬੜੀਆਂ ਮੁਸੀਬਤਾਂ ਅਕਾਲੀ ਦਲ ਤੇ ਆਈਆਂ, ਕਈ ਵਾਰੀ ਬੜਾ ਕੁਝ ਹੋਇਆ। ਤੁਹਾਨੂੰ ਪਤਾ 84 ਦੇ ਤੋਂ ਲੈ ਕੇ 92 ਤੱਕ ਕੀ ਕੁਝ ਹੁੰਦਾ ਰਿਹਾ। ਸਾਰੇ ਜ਼ਿਲ੍ਹੇ ਦੀ ਅਸੀਂ ਮੀਟਿੰਗ ਕਰਦੇ ਹੁੰਦੇ ਸੀ, 150 ਬੰਦਾ ਇਕੱਠਾ ਹੁੰਦਾ ਸੀ, ਪਰ ਬਾਵਜੂਦ ਇਸ ਦੇ ਵੀ ਸਾਡੀ ਉਸ ਤੋਂ ਬਾਅਦ 15 ਸਾਲ ਲਗਾਤਾਰ ਸਰਕਾਰ ਬਣੀ। ਸੋ ਅਕਾਲੀ ਦਲ ਕਦੇ ਨਾ ਖਤਮ ਹੋਣਾ ਹੈ, ਨਾ ਹੋਇਆ। ਇਹ ਜਿਹੜੀਆਂ ਏਜੰਸੀਆਂ ਨੇ ਸੈਂਟਰ ਸਰਕਾਰਾਂ ਦੀਆਂ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਹੁਣ ਬੀਜੇਪੀ ਦੀ ਸਰਕਾਰ ਹੈ, ਚਾਹੇ ਸਟੇਟ ਦੇ ਵਿੱਚ ਆਪ ਦੀ ਸਰਕਾਰ ਹੈ, ਇਹ ਸਾਰੀਆਂ ਦੀਆਂ ਸਾਰੀਆਂ ਏਜੰਸੀਆਂ ਸਾਡੀ ਖੇਤਰੀ ਪਾਰਟੀ ਜਿਹੜੀ ਪੰਜਾਬੀਆਂ ਦੀ ਸ਼੍ਰੋਮਣੀ ਅਕਾਲੀ ਦਲ, ਉਹਨੂੰ ਖਤਮ ਕਰਨ ਤੇ ਲੱਗੀਆਂ ਹੋਈਆਂ। ਇਹਨਾਂ ਦੀ ਕੋਸ਼ਿਸ਼ ਹੈ ਵੀ ਖਤਮ ਕਰ ਦਈਏ, ਕਿਵੇਂ ਨਾ ਕਿਵੇਂ ਇਸ ਪਾਰਟੀ ਨੂੰ ਲੀਡਰਲੈਸ ਕਰ ਦਈਏ। ਸੋ ਇਹ ਨਾ ਹੋਣਾ, ਨਾ ਕਦੇ ਹੋਇਆ।
ਅਕਾਲੀ ਦਲ ਇਸ ਪ੍ਰੋਬਲਮ ਦੇ ਵਿੱਚੋਂ ਉੱਭਰ ਕੇ ਨਿਕਲੂਗਾ ਔਰ 27 ਚ ਆਪਦੀ ਸਰਕਾਰ ਬਣਾਊਗਾ।
ਸੇਖੋਂ ਸਾਹਿਬ, ਜੇ ਗੱਲ ਕਰੀਏ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹ ਵੀ ਮੀਟਿੰਗਾਂ ਕਰ ਰਹੇ ਹੈਗੇ ਆ ਡਿਸਟ੍ਰਿਕਟ ਵਾਈਜ਼ ਜਾ ਕੇ, ਕਿਵੇਂ?
ਦੇਖੋ, ਇਹ ਪਹਿਲੀ ਦਫਾ ਨਹੀਂ ਹੋਇਆ, ਉਹ ਹਮੇਸ਼ਾ ਹੀ ਐਂ ਚੱਲਦਾ ਹੀ ਆਇਆ। ਕਦੇ ਸਿਮਰਨਜੀਤ ਮਾਨ ਦਾ ਵੀ ਅਕਾਲੀ ਦਲ ਹੈ, ਇੱਕ 1920 ਅਕਾਲੀ ਦਲ ਹੈ, ਹੁਣ ਵਾਰਿਸ ਪੰਜਾਬ ਦਾ ਬਣ ਗਿਆ। ਹਾਂਜੀ, ਤੇ ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਅਕਾਲੀ ਦਲ ਬਣਦੇ ਆਏ ਆ ਔਰ ਪਰ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਹੀ ਸਾਥ ਦਿੱਤਾ ਹੈ, ਕਦੇ ਇਹਨਾਂ ਦਾ ਸਾਥ ਨਹੀਂ ਦਿੱਤਾ।
ਸੇਖੋਂ ਸਾਹਿਬ, ਜੇ ਗੱਲ ਕਰੀਏ, ਇੱਕ ਮਾਹੌਲ ਕਾਫੀ ਭਖਿਆ ਹੋਇਆ ਹੈ। ਹੈੱਡ ਕਾਂਸਟੇਬਲ ਜੋ ਬਠਿੰਡਾ ਚ ਤਾਇਨਾਤ ਸੀਗੀ, ਚਿੱਟੇ ਨੂੰ ਲੈ ਕੇ ਉਸ ਤੋਂ ਰਿਕਵਰੀ ਕੀਤੀ ਗਈ, ਕਾਫੀ ਜਿਹੜਾ ਮਾਹੌਲ ਗਰਮਾਇਆ ਹੋਇਆ ਇਸ ਨੂੰ ਲੈ ਕੇ।
ਦੇਖੋ, ਲਾ ਐਂਡ ਆਰਡਰ ਦੀ ਹਾਲਤ ਜਿਹੜੀ ਹੈ ਨਾ ਜੀ, ਐਦੋਂ ਮਾੜੀ ਸਰਕਾਰ ਕਦੇ ਨਾ ਪੰਜਾਬ 'ਚ ਆਈ ਹੈ, ਨਾ ਆਉਣੀ ਹੈ। ਸਭ ਤੋਂ ਮੰਦੀ ਸਰਕਾਰ ਹੈ ਜਿਹਦੇ ਵਿੱਚ ਕੋਈ ਲਾਅ ਐਂਡ ਆਰਡਰ ਨਹੀਂ। ਨਸ਼ਿਆਂ ਦਾ ਇਹ ਕਹਿੰਦੇ ਸੀ 2 ਮਹੀਨਿਆਂ 'ਚ ਖਤਮ ਕਰ ਦਿਆਂਗੇ, ਕਿੱਡੀਆਂ ਵੱਡੀਆਂ ਵੱਡੀਆਂ ਸਹੁੰਆਂ ਚੱਕੀਆਂ। ਪਹਿਲਾਂ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕੈਪਟਨ ਸਾਹਿਬ ਨੇ ਬੜਾ ਕੁਛ ਕੀਤਾ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। 5 ਸਾਲ ਉਹ ਬੀਤ ਗਏ, ਨਾ ਨਸ਼ਾ ਬੰਦ ਹੋਇਆ, ਨਾ ਕੋਈ ਪੰਜਾਬ ਦੀ ਡਿਵੈਲਪਮੈਂਟ ਹੋਈ, ਕਿਤੇ ਇੱਟ ਨਹੀਂ ਲੱਗੀ ਨਵੀਂ। ਹੁਣ 3 ਸਾਲ ਇਹਨਾਂ ਨੂੰ ਹੋ ਗਏ ਨਸ਼ਾ ਖਤਮ ਕਰਦਿਆਂ ਨੂੰ। ਇਹ ਤਾਂ ਬਹਾਨਾ ਹੀ ਆ। ਹੁਣ ਜਦੋਂ ਪੁਲਿਸ ਇਹਨਾਂ ਦਾ ਇਹੋ ਜਿਹਾ ਕੁਛ ਕਰੀ ਜਾਂਦੀ ਹੈ।